ਦੇਖੋ ਜੀ, ਦਾਸ ਦਾਸੀ ਦੇ ਮਤਲਬ ਕਿੰਨਾ ਪਿਆਰ ਹੈਗਾ, ਕਿੰਨਾ ਆਪਸੀ ਰਿਸ਼ਤੇ ਨੂੰ ਕਿੰਨਾ ਸੋਹਣਾ ਸੰਭਾਲਿਆ ਹੋਇਆ ਪਰਮੇਸ਼ਵਰ ਨੇ ਇਹਨਾਂ ਦੋਨਾਂ ਦੇ ਪਿਆਰ ਆਪਸੀ ਰਿਸ਼ਤੇ ਨੂੰ। ਇਸ ਤਰ੍ਹਾਂ ਹੀ ਜਦੋਂ ਪ੍ਰਭੂ ਦੀ ਦਾਸੀ ਹਨਾ ਸਟੇਜ 'ਤੇ ਆਉਂਦੇ ਆ ਤੇ ਬੜੇ ਪਿਆਰ ਨਾਲ ਪਾਸਟਰ ਦਿਓਲ ਜੀ ਉਹਨਾਂ ਨੂੰ ਗਲੇ ਲਗਾਉਂਦੇ ਨੇ ਤੇ ਦੋਨੇ ਜਣੇ ਇਹ ਇੱਕ ਦੂਸਰੇ ਦਾ ਹੱਥ ਪਕੜ ਕੇ ਪ੍ਰਾਰਥਨਾ ਕਰਦੇ ਆ, ਕਿਉਂ ਜਿਹਦੇ ਵਿੱਚ ਦੱਸਿਆ ਜਾਂਦਾ ਵਾ ਕਿ ਦੇਖੋ ਕਿੰਨੇ ਪਿਆਰ ਦੇ ਨਾਲ ਪਾਸਟਰ ਜੀ ਆ ਰਹੇ ਆ। ਤੇ ਇਹ ਵੀਡੀਓ ਮੈਨੂੰ ਇੰਨੀ ਵਧੀਆ ਲੱਗੀ ਕਿ ਕਿੰਨੀ ਇੱਜ਼ਤ ਕਰਦੇ, ਕਿੰਨਾ ਮਾਣ ਕਰਦੇ ਆ ਹਨਾ। ਬਹੁਤ ਹੀ ਪਿਆਰੀ ਇਹ ਵੀਡੀਓ ਮੈਨੂੰ ਲੱਗੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇੱਦਾਂ ਦਾ ਆਪਣਾ ਰਿਸ਼ਤਾ ਹੋਣਾ ਚਾਹੀਦਾ ਇੱਕ ਪਤੀ ਪਤਨੀ ਦਾ, ਕਿ ਤੁਹਾਨੂੰ ਹਨਾ ਉਹਨੂੰ ਮਤਲਬ ਕਿ ਜਦੋਂ ਤੁਸੀਂ ਪ੍ਰਾਰਥਨਾ ਵਿੱਚ ਬੈਠੋ, ਇੱਕ ਮਨ ਤਾਂ ਹੀ ਹੋ ਸਕਦਾ ਜੇ ਤੁਸੀਂ ਦਿਲੋਂ ਉਹ ਇੱਕ ਦੂਸਰੇ ਦਾ ਆਦਰ ਕਰਦੇ ਆ ਤੇ ਤੁਹਾਡੇ ਇੱਕ ਮਨ, ਬਾਈਬਲ ਵੀ ਦੱਸਦੀ ਹੈ ਇੱਕ ਮਨ ਹੋ ਕੇ ਜਿੱਥੇ ਪਤੀ ਪਤਨੀ ਹਨਾ ਵੀ ਮਤਲਬ ਦੁਆ ਪ੍ਰਾਰਥਨਾ ਕਰਦੇ, ਉੱਥੇ ਉਹਨਾਂ ਦੇ ਮਤਲਬ ਪੂਰੇ ਕੰਮ ਹੁੰਦੇ, ਨਹੀਂ ਤਾਂ ਉਹ ਦੁਆ ਰੁਕ ਜਾਂਦੀ ਹੈ ਜਿੱਥੇ ਪਤੀ ਪਤਨੀ ਦੇ ਵਿੱਚ ਆਪਸ ਦੇ ਵਿੱਚ ਪ੍ਰੇਮ ਨਹੀਂ ਹੈਗਾ, ਇੱਕ ਦੂਸਰੇ ਨੂੰ ਗਾਲਾਂ ਕੱਢਦੇ ਆ, ਇੱਜ਼ਤ ਮਾਣ ਨਹੀਂ ਕਰਦੇ ਇੱਕ ਦੂਸਰੇ ਦਾ ਹਨਾ। ਬਾਈਬਲ ਹੀ ਸਿਖਾਉਂਦੀ ਹੈ ਕਿ ਇੱਕ ਪਤੀ ਪਤਨੀ ਦਾ ਕਿੰਨਾ ਪਿਆਰਾ ਰਿਸ਼ਤਾ ਵਾ, ਤੁਸੀਂ ਕਿੱਦਾਂ ਪ੍ਰਾਰਥਨਾ ਦੇ ਵਿੱਚ ਬੈਠ ਸਕਦੇ ਆ, ਕਿੱਦਾਂ ਕਰ ਸਕਦੇ ਆ ਨਾ। ਇੱਕ ਇੱਜ਼ਤ ਦੇਣੀ ਬਹੁਤ ਜ਼ਰੂਰੀ ਹੈਗੀ ਇੱਕ ਔਰਤ ਨੂੰ ਇੱਕ। ਤੇ ਦੋਨਾਂ ਨੇ ਇਕੱਠੇ ਇੱਕ ਮਨ ਹੋ ਕੇ ਪ੍ਰਾਰਥਨਾ ਕੀਤੀ। ਦੇਖੋ, ਇੱਕ ਦੂਸਰੇ ਦੇ ਹੱਥ ਫੜ ਕੇ ਜੇ ਤੁਸੀਂ ਪ੍ਰਾਰਥਨਾ ਕਰਦੇ ਆ ਇੱਕ ਮਨ ਹੋ ਕੇ, ਤਾਂ ਪ੍ਰਾਰਥਨਾ ਤੁਹਾਡੀ ਜ਼ਰੂਰ ਸੁਣੀ ਜਾਊਗੀ, ਤੁਹਾਡੇ ਬੰਧਨ ਜ਼ਰੂਰ ਟੁੱਟਦੇ ਆ। ਆਓ ਆਪਾਂ, ਮੈਂ ਤੁਹਾਨੂੰ ਪਹਿਲਾਂ ਇਸ ਵੀਡੀਓ ਨੂੰ ਪੂਰਾ ਦਿਖਾਉਂਦੀ, ਜਿੱਥੇ ਤੁਹਾਡੇ ਪਰਿਵਾਰ ਬਾਰੇ, ਪੂਰੇ ਪਰਿਵਾਰ ਬਾਰੇ ਪ੍ਰਾਰਥਨਾ ਕੀਤੀ ਜਾਊਗੀ, ਤੇ ਬਾਅਦ 'ਚ ਇਸ ਵੀਡੀਓ ਬਾਰੇ ਗੱਲ ਕਰਦੇ ਆ।
Praise the Lord. ਕਿੰਨੇ ਅੱਜ ਪਰਿਵਾਰ ਇਕੱਠੇ ਬੈਠੇ ਆ? ਜਿਹੜੇ ਇਕੱਠੇ ਹੀ ਬੈਠੇ ਆ, ਆਪਣੇ ਆਪਣੇ ਪਰਿਵਾਰ ਦੇ ਹੱਥ ਫੜ ਲਓ। ਆਪਣੇ ਆਪਣੇ ਪਰਿਵਾਰ ਦੇ, ਜਿਹੜੇ ਜਿਹੜੇ ਪਰਿਵਾਰ ਇਕੱਠੇ ਬੈਠੇ ਆ, ਹੱਥ ਫੜ ਲਓ ਇੱਕ ਦੂਸਰੇ ਦਾ ਔਰ ਹੱਥ ਉੱਪਰ ਉਠਾਓ। ਆਪਣੇ ਪਰਿਵਾਰਾਂ ਦੇ ਹੱਥ ਫੜੋ, ਉੱਪਰ ਉਠਾਓ। Praise the Lord, praise the Lord, praise the Lord. ਵਚਨ ਚ ਲਿਖਿਆ ਹੈ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ ਦੇ ਵਿੱਚ ਇਕੱਠੇ ਹੁੰਦੇ ਹਨ, ਮੈਂ ਉਹਨਾਂ ਦੇ ਵਿਚਕਾਰ ਹੁੰਦਾ ਹਾਂ। ਅੱਜ ਪ੍ਰਭੂ ਇਸ ਸੰਗਤ ਦੇ ਔਰ ਤੁਹਾਡੇ ਪਰਿਵਾਰ ਦੇ ਦਰਮਿਆਨ ਹੈ ਔਰ ਜੋ ਵੀ ਪ੍ਰਾਰਥਨਾ ਤੁਸੀਂ ਮਿਲ ਕੇ ਅੱਜ ਇਸ ਧਰਤੀ ਤੇ ਕਰੋਗੇ, ਤੁਸੀਂ ਉਸ ਪ੍ਰਾਰਥਨਾ ਦਾ ਫਲ ਸਾਰੀ ਉਮਰ ਖਾਓਗੇ ਪ੍ਰਭੂ ਯੀਸ਼ੂ ਦੇ ਨਾਮ ਦੇ ਵਿੱਚ। ਮੈਂ ਅੱਜ ਪ੍ਰਾਰਥਨਾ ਕਰਦਾ ਹਾਂ।
ਪਰਮੇਸ਼ਵਰ ਦੇ ਪਿਆਰ ਦੀ ਘੋਸ਼ਣਾ ਕਰਦੀ ਹਾਂ। ਤੁਹਾਡੇ ਪਰਿਵਾਰ ਵਿੱਚ ਆਪਸੀ ਪ੍ਰੇਮ ਵਧ ਰਿਹਾ ਹੈ। ਤੁਹਾਡੇ ਪਰਿਵਾਰ ਉੱਤੇ ਪਰਮੇਸ਼ਵਰ ਦੀ ਬਾਦਸ਼ਾਹਤ ਖੁੱਲ ਰਹੀ ਹੈ। ਤੁਹਾਡੇ ਧੀਆਂ ਪੁੱਤਰ ਮੁਬਾਰਕ ਹਨ ਅਤੇ ਪਰਮੇਸ਼ਵਰ ਦੀ ਕਿਰਪਾ ਉਹਨਾਂ ਉੱਤੇ ਹੈ। ਪਤੀ ਪਤਨੀ ਦਾ ਪ੍ਰੇਮ ਵਧ ਰਿਹਾ ਹੈ। ਹਰੇਕ ਕਲੇਸ਼ ਤੁਹਾਡੇ ਪਰਿਵਾਰ ਵਿੱਚੋਂ ਖਤਮ ਹੋ ਰਿਹਾ ਹੈ। ਤੁਹਾਡੇ ਕਾਰੋਬਾਰ ਵਿੱਚ ਬਰਕਤ ਖੁੱਲ ਰਹੀ ਹੈ। ਤੁਹਾਡੇ ਪਰਿਵਾਰ ਵਿੱਚ ਆਗਿਆਕਾਰੀ ਦਾ ਮਸਹ ਆ ਰਿਹਾ ਹੈ। ਪਰਿਵਾਰ ਵਿੱਚ ਪਵਿੱਤਰਤਾ ਦਾ ਮਸਹ ਆ ਰਿਹਾ ਹੈ। ਪਰਮੇਸ਼ਵਰ ਤੁਹਾਡੇ ਰਾਹਾਂ ਨੂੰ ਪੱਧਰਾ ਕਰ ਰਹੇ ਹਨ। ਤੁਹਾਡੇ ਵੈਰੀ ਸ਼ਰਮਿੰਦਾ ਹੋ ਰਹੇ ਹਨ। ਤੁਹਾਡੀ ਸ਼ਰਮਿੰਦਗੀ ਖਤਮ ਹੋ ਰਹੀ ਹੈ। ਪਰਮੇਸ਼ਵਰ ਤੁਹਾਡੀ ਇੱਜ਼ਤ ਨੂੰ ਵਧਾ ਜਾ ਰਿਹਾ ਹੈ। ਤੁਹਾਡੇ ਜੀਵਨ ਵਿੱਚ ਖੁਸ਼ੀਆਂ ਆ ਰਹੀਆਂ ਹਨ। ਮੈਂ ਤੁਹਾਡੇ ਉੱਪਰ ਚੰਗੇ ਸਮੇਂ ਦੀ ਘੋਸ਼ਣਾ ਕਰਦੀ ਹਾਂ। ਕੋਈ ਵੈਰੀ ਦੀ ਸ਼ਕਤੀ ਤੁਹਾਡੀ ਸ਼ਾਂਤੀ ਦੀ ਚੋਰੀ ਨਹੀਂ ਕਰ ਸਕਦੀ। ਕੋਈ ਵੈਰੀ ਦੀ ਸ਼ਕਤੀ ਤੁਹਾਡੇ ਪ੍ਰੇਮ ਤੇ ਆਨੰਦ ਦੀ ਚੋਰੀ ਨਹੀਂ ਕਰ ਸਕਦੀ। ਪ੍ਰਭੂ ਤੁਹਾਡੇ ਜੀਵਨ ਵਿੱਚ ਚੰਗੀਆਂ ਚੀਜ਼ਾਂ ਨੂੰ ਵਧਾਉਣ ਜਾ ਰਿਹਾ ਹੈ। ਧਨ ਦੌਲਤ ਵਧ ਰਹੀ ਹੈ, ਇੱਜ਼ਤ ਅਤੇ ਮਹਿਮਾ ਵਧ ਰਹੀ ਹੈ। ਪਰਮੇਸ਼ਵਰ ਦੀ ਕਿਰਪਾ ਤੁਹਾਡੇ ਜੀਵਨ ਵਿੱਚ ਵਧ ਰਹੀ ਹੈ। ਤੁਹਾਡੀਆਂ ਗਵਾਚੀਆਂ ਹੋਈਆਂ ਬਰਕਤਾਂ ਤੁਹਾਡੇ ਕੋਲ ਆ ਰਹੀਆਂ ਹਨ। ਤੁਸੀਂ ਪਵਿੱਤਰ ਆਤਮਾ ਦੇ ਦਾਨਾਂ ਨਾਲ ਭਰ ਰਹੇ ਹੋ। ਤੁਸੀਂ ਰੂਹ ਦੇ ਵਰਦਾਨਾਂ ਨਾਲ ਭਰ ਰਹੇ ਹੋ। ਪਰਮੇਸ਼ਵਰ ਦਾ ਗਿਆਨ ਅਤੇ ਸਮਝ ਦਾ ਆਤਮਾ ਤੁਹਾਡੇ ਉੱਤੇ ਆ ਰਿਹਾ ਹੈ। ਤੁਸੀਂ ਪ੍ਰਕਾਸ਼ਮਾਨ ਹੋ ਰਹੇ ਹੋ। ਹਰੇਕ ਆਤਮਿਕ ਦਾਤ ਤੁਹਾਡੇ ਪਰਿਵਾਰ ਉੱਤੇ ਆ ਰਹੀ ਹੈ। ਅੱਜ ਤੁਹਾਡੇ ਬੰਧਨ ਟੁੱਟ ਰਹੇ ਹਨ। ਸ਼ੈਤਾਨ ਦੇ ਕੰਮਾਂ ਦਾ ਨਾਸ਼ ਹੋ ਰਿਹਾ ਹੈ। ਬਿਮਾਰੀਆਂ ਤੁਹਾਡੇ ਪਰਿਵਾਰ ਨੂੰ ਛੱਡ ਕੇ ਜਾ ਰਹੀਆਂ ਹਨ। ਗਰੀਬੀ ਤੁਹਾਡੇ ਪਰਿਵਾਰ ਨੂੰ ਛੱਡ ਕੇ ਜਾ ਰਹੀ ਹੈ। ਕਰਜ਼ਿਆਂ ਦੇ ਬੰਧਨ ਟੁੱਟ ਰਹੇ ਹਨ। ਨਸ਼ਿਆਂ ਦੇ ਬੰਧਨ ਟੁੱਟ ਰਹੇ ਹਨ। ਵਿਭਚਾਰ ਤੁਹਾਡੇ ਪਰਿਵਾਰ ਨੂੰ ਛੱਡ ਕੇ ਜਾ ਰਿਹਾ ਹੈ। ਟੁੱਟੇ ਹੋਏ ਰਿਸ਼ਤੇ ਗੰਢੇ ਜਾ ਰਹੇ ਹਨ। ਤੁਸੀਂ ਤੇ ਤੁਹਾਡਾ ਘਰਾਣਾ ਪਰਮੇਸ਼ਰ ਦੀ ਮਹਿਮਾ ਕਰੋਗੇ। ਤੁਹਾਡੀ ਹਰ ਜ਼ਰੂਰਤ ਪਰਮੇਸ਼ਰ ਦੇ ਰਾਜ ਚੋਂ ਪੂਰੀ ਕੀਤੀ ਜਾ ਰਹੀ ਹੈ। ਅੱਜ ਬਾਂਝਪਨ ਦਾ ਸਰਾਪ ਟੁੱਟ ਰਿਹਾ ਹੈ। ਪਰਿਵਾਰਾਂ ਉੱਤੋਂ ਜੱਦੀ ਪੁਸ਼ਤੀ ਤੁਰੇ ਆਉਂਦੇ ਸਰਾਪ ਟੁੱਟ ਰਹੇ ਹਨ। ਪ੍ਰਭੂ ਯਿਸੂ ਮਸੀਹ ਜੀ ਦੇ ਬੇਗੁਨਾਹ ਅਤ ਪਵਿੱਤਰ ਲਹੂ ਨੂੰ ਤੁਹਾਡੇ ਉੱਤੇ ਲਗਾ ਦਿੰਦੇ ਹਾਂ। ਪ੍ਰਭੂ ਯਿਸੂ ਦਾ ਲਹੂ ਤੁਹਾਨੂੰ ਢੱਕ ਰਿਹਾ ਹੈ। ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਤੁਹਾਨੂੰ ਸ਼ੁੱਧ ਕਰਦਾ ਹੈ। ਹਰੇਕ ਉਹ ਸ਼ਬਦ ਜੋ ਤੁਹਾਡੇ ਵਿਰੁੱਧ ਬੋਲਿਆ ਗਿਆ ਹੈ, ਮੈਂ ਪਰਮੇਸ਼ਰ ਦੀ ਦਾਸੀ ਉਹਦੀ ਸ਼ਕਤੀ ਨੂੰ ਰੱਦ ਕਰਦੀ ਹਾਂ, ਰੱਦ ਕਰਦੀ ਹਾਂ। ਹਰੇਕ ਸ਼ੈਤਾਨੀ ਸ਼ਕਤੀ ਉੱਪਰ, ਉਹਦੇ ਅਧਿਕਾਰਾਂ ਉੱਤੇ, ਇਸ ਵੇਲ ਦੇ ਆਤਮਾ ਦੇ ਉੱਤੇ, ਸੱਪ ਦੇ ਗੰਦੇ ਆਤਮਾ ਦੇ ਉੱਤੇ, ਮਸੀਹ ਵਿਰੋਧੀ ਆਤਮਾ ਦੇ ਉੱਤੇ, ਗੋਲੀਅਤ ਅਤੇ ਹਰੇਕ ਦਾਨਵ ਦੀ ਸ਼ਕਤੀ ਉੱਪਰ ਮੈਂ ਪਰਮੇਸ਼ਰ ਦੀ ਅੱਗ ਨੂੰ ਪਾਉਣੀ ਹਾਂ। ਜਲੇ, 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 ਜਲੇ। ਹਰੇਕ ਉਹ ਸ਼ਕਤੀ ਜੋ ਤੁਹਾਡੇ ਪਰਿਵਾਰ ਵਿੱਚ ਕੰਮ ਕਰਦੀ ਹੈ ਪਰ ਪਰਮੇਸ਼ਰ ਦੇ ਵੱਲੋਂ ਨਹੀਂ ਹੈ, ਮੈਂ ਉਹਦੇ ਉੱਤੇ ਪਰਮੇਸ਼ਰ ਦੀ ਅੱਗ ਨੂੰ ਪਾ ਦਿੰਦੀ ਹਾਂ। ਪਰਮੇਸ਼ਰ ਦੇ ਕ੍ਰੋਧ ਦੀ ਅੱਗ ਉਹਦੇ ਉੱਤੇ ਆ ਜਾਏ। ਉਹ ਜਲੇ, ਜਲੇ, ਜਲੇ। ਅੱਜ ਹਰੇਕ ਬੇਫਲ ਰੁੱਖ ਤੁਹਾਡੀ ਜ਼ਿੰਦਗੀ ਵਿੱਚੋਂ ਉਖੜ ਜਾਏ। ਤੁਹਾਡੀ ਜ਼ਿੰਦਗੀ ਦੇ ਰੁੱਖ ਫਲਦਾਰ ਹੋ ਜਾਣ। ਹਰੇਕ ਰੁਕਾਵਟ ਦਾ ਪਹਾੜ ਉਖੜੇ, ਉਖੜੇ, ਉਖੜੇ। ਆਲਸ ਤੇ ਦਲਿੱਦਰ ਤੁਹਾਡੇ ਪਰਿਵਾਰ ਨੂੰ ਛੱਡ ਕੇ ਜਾ ਰਿਹਾ ਹੈ। ਬੇਰੁਜ਼ਗਾਰੀ ਤੁਹਾਡੇ ਪਰਿਵਾਰਾਂ ਨੂੰ ਛੱਡ ਕੇ ਜਾ ਰਹੀ ਹੈ। ਚੰਗੇ ਕਾਰੋਬਾਰਾਂ ਦੀ ਆਸ਼ੀਸ਼ ਤੁਹਾਡੇ ਉੱਤੇ ਆ ਰਹੀ ਹੈ। ਤੁਹਾਡੀ ਤਰੱਕੀ ਦੀ ਮੈਂ ਘੋਸ਼ਣਾ ਕਰਦੀ ਹਾਂ। ਤੁਹਾਡੇ ਨਵੇਂ ਘਰਾਂ ਦੀ ਘੋਸ਼ਣਾ ਕਰਦੀ ਹਾਂ। ਨਵੀਆਂ ਗੱਡੀਆਂ ਦੀ ਘੋਸ਼ਣਾ ਕਰਦੀ ਹਾਂ। ਮੁਕੱਦਮਿਆਂ ਵਿੱਚ ਫਤਿਹ ਮਿਲ ਰਹੀ ਹੈ। ਤੁਹਾਡੇ ਉੱਪਰ ਤੰਦਰੁਸਤੀ।
ਆ ਰਹੀ ਹੈ। ਲੰਮੇ ਜੀਵਨ ਦੀ ਮੈਂ ਘੋਸ਼ਣਾ ਕਰਦੀ ਹਾਂ। ਤੁਹਾਡੇ ਜੀਵਨ ਵਿੱਚ ਘਰਾਣੇ ਉੱਤੇ ਮੁਕਤੀ ਦੀ ਘੋਸ਼ਣਾ ਕਰਦੀ ਹਾਂ। ਤੁਹਾਡਾ ਰੋਣਾ ਖਤਮ ਹੋ ਚੁੱਕਿਆ ਹੈ। ਸੋਗ ਦਾ ਸਮਾਂ ਖਤਮ ਹੋ ਚੁੱਕਿਆ ਹੈ। ਪ੍ਰਭੂ ਤੁਹਾਨੂੰ ਤੁਹਾਡੇ ਘਰਾਣੇ ਵਿੱਚ ਉੱਚਾ ਕਰ ਰਹੇ ਹਨ। ਪ੍ਰਭੂ ਤੁਹਾਡੀਆਂ ਹੱਦਾਂ ਨੂੰ ਵਧਾ ਰਹੇ ਹਨ। ਪ੍ਰਭੂ ਤੁਹਾਡੇ ਹੰਝੂਆਂ ਨੂੰ ਪੂੰਝ ਰਹੇ ਹਨ। ਪ੍ਰਭੂ ਅੱਜ ਤੁਹਾਡੇ ਉੱਤੇ ਆਪਣੀ ਮਹਿਮਾ ਨੂੰ ਪ੍ਰਗਟ ਕਰ ਰਹੇ ਹਨ। ਸੱਚਮੁੱਚ ਅੱਜ ਤੁਹਾਡਾ ਆਉਣਾ ਸਫਲ ਹੋ ਰਿਹਾ ਹੈ। ਸਫਲ ਹੋ ਗਿਆ ਹੈ। ਸਫਲ ਹੋ ਗਿਆ ਹੈ। ਸਫਲ ਹੋ ਗਿਆ ਹੈ। ਮੈਂ ਘੋਸ਼ਣਾ ਕਰਦੀ ਹਾਂ ਕਿ ਅੱਜ ਜਿਸ ਉਮੀਦ ਨੂੰ ਤੁਸੀਂ ਲੈ ਕੇ ਆਏ ਹੋ, ਪੂਰੀ ਹੋ ਚੁੱਕੀ ਹੈ। ਅੱਜ ਜਿਸ ਪ੍ਰਾਰਥਨਾ ਨੂੰ ਤੁਸੀਂ ਪਰਮੇਸ਼ਵਰ ਦੇ ਅੱਗੇ ਰੱਖਿਆ, ਉਹ ਸੁਣੀ ਜਾ ਚੁੱਕੀ ਹੈ। ਮੈਂ ਪ੍ਰਾਰਥਨਾ ਕਰਦੀ ਹਾਂ ਕਿ ਅੱਜ ਤੁਸੀਂ ਖਾਲੀ ਵਾਪਸ ਨਹੀਂ ਜਾਓਗੇ। ਮੈਂ ਘੋਸ਼ਣਾ ਕਰਦੀ ਹਾਂ ਕਿ ਤੁਸੀਂ ਬਰਕਤ ਦੇ ਨਾਲ ਜਾਓਗੇ। ਮੈਂ ਤੁਹਾਡੀ ਸ਼ਿਫਾ ਦੀ ਘੋਸ਼ਣਾ ਕਰਦੀ ਹਾਂ, ਛੁਟਕਾਰੇ ਦੀ ਘੋਸ਼ਣਾ ਕਰਦੀ ਹਾਂ, ਤੁਹਾਡੀ ਆਤਮਿਕ ਤਰੱਕੀ ਦੀ ਘੋਸ਼ਣਾ ਕਰਦੀ ਹਾਂ। ਔਰ ਮੈਂ ਘੋਸ਼ਣਾ ਕਰਦੀ ਹਾਂ ਕਿ ਤੁਹਾਡੇ ਉੱਤੇ ਪਰਮੇਸ਼ਵਰ ਦਾ ਅਨੁਗ੍ਰਹਿ ਵਧ ਰਿਹਾ ਹੈ, ਪਰਮੇਸ਼ਵਰ ਦਾ ਮਸਹ ਵਧ ਰਿਹਾ ਹੈ। ਸੱਚਮੁੱਚ ਤੁਸੀਂ ਰੂਹ ਦੇ ਨਾਲ ਭਰ ਰਹੇ ਹੋ। ਤੁਸੀਂ ਪਰਮੇਸ਼ਵਰ ਦੇ ਪ੍ਰੇਮ ਤੇ ਆਨੰਦ ਦੇ ਨਾਲ ਭਰ ਰਹੇ ਹੋ। ਤੁਸੀਂ ਗਿਆਨ, ਸਮਝ ਤੇ ਪ੍ਰਕਾਸ਼ ਦੇ ਨਾਲ ਭਰ ਰਹੇ ਹੋ। ਸੱਚਮੁੱਚ ਇਸ ਜਗ੍ਹਾ ਤੇ ਰੂਹ ਦੀ ਵਰਖਾ ਹੋ ਰਹੀ ਹੈ, ਰੂਹ ਦੀ ਵਰਖਾ ਹੋ ਰਹੀ ਹੈ। ਅੱਜ ਤੁਹਾਡੇ ਪਰਿਵਾਰਾਂ ਵਿੱਚੋਂ ਕਲੇਸ਼ ਖਤਮ ਹੋ ਗਿਆ ਹੈ, ਕਲੇਸ਼ ਖਤਮ ਹੋ ਚੁੱਕਿਆ ਹੈ। ਤੁਹਾਡੇ ਮਾਲ ਡੰਗਰ ਦੇ ਉੱਤੇ ਬਰਕਤ ਆ ਚੁੱਕੀ ਹੈ। ਤੁਹਾਡੇ ਖੇਤਾਂ ਦੇ ਉੱਤੇ ਬਰਕਤ ਹੈ। ਮੁਬਾਰਕ ਹੋ ਤੁਸੀਂ ਅੰਦਰ ਆਉਣ ਦੇ ਵਿੱਚ ਅਤੇ ਮੁਬਾਰਕ ਹੋ ਤੁਸੀਂ ਬਾਹਰ ਜਾਣ ਦੇ ਵਿੱਚ। ਮੁਬਾਰਕ ਹੈ ਤੁਹਾਡਾ ਭੋਜਨ ਤੇ ਪਾਣੀ। ਮੁਬਾਰਕ ਤੁਹਾਡੇ ਪੇਟ ਦਾ ਫਲ। ਮੁਬਾਰਕ ਤੁਹਾਡੇ ਇੱਜੜ ਦੇ ਬੱਚੇ। ਮੁਬਾਰਕ ਤੁਹਾਡੇ ਝੋਨੇ ਦਾ ਵਾਧਾ। ਔਰ ਜੇ ਤੁਸੀਂ ਪਰਮੇਸ਼ਵਰ ਦੇ ਹੁਕਮਾਂ ਨੂੰ ਮੰਨੋ ਤੇ ਮਿਸਰ ਦੀ ਕੋਈ ਵੀ ਬਿਮਾਰੀ ਤੁਹਾਡੇ ਉੱਤੇ ਨਹੀਂ ਆਏਗੀ। ਸਗੋਂ ਇਹ ਆਸ਼ੀਸ਼ਾਂ ਤੁਹਾਡੇ ਉੱਤੇ ਆਉਣਗੀਆਂ ਤੇ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਯਿਸੂ ਮਸੀਹ ਦੇ ਜ਼ਿੰਦਾ ਨਾਮ 'ਚ ਮੰਗਦੇ ਹਾਂ, ਆਮੀਨ।
ਆਮੀਨ। ਸੱਚਮੁੱਚ ਪਰਮੇਸ਼ਵਰ ਦੇ ਜਦੋਂ ਆਪਾਂ ਇਕੱਠੇ ਮਿਲ ਕੇ ਹੈ ਨਾ ਪ੍ਰਾਰਥਨਾ ਕਰਦੇ ਆ, ਘਰ ਦੇ ਵਿੱਚ ਵੀ ਤੁਸੀਂ ਜਦੋਂ ਦੁਆ ਕਰਦੇ ਆ ਨਾ, ਪੂਰਾ ਪਰਿਵਾਰ ਤੇ ਆਪਣੇ ਹੱਥ ਪਕੜ ਕੇ, ਕਿਉਂਕਿ ਪਰਮੇਸ਼ਵਰ ਦਾ ਕਹਿੰਦਾ ਜਿੱਥੇ ਦੋ ਜਾਂ ਤਿੰਨ ਜਾਣੇ ਆ ਨਾ ਮੇਰੇ ਨਾਮ ਵਿੱਚ ਇਕੱਠੇ ਹੁੰਦੇ ਹਨ ਤੇ ਉੱਥੇ ਮੈਂ ਮੌਜੂਦ ਹੁੰਦਾ। ਤੁਸੀਂ ਜੋ ਵੀ ਤੁਹਾਡਾ ਹੈ ਨਾ ਇੱਕ ਦੂਸਰੇ ਨਾਲ ਜੇ ਕੋਈ ਨਾਰਾਜ਼ ਆ ਤੇ ਇੱਕ ਦੂਸਰੇ ਤੋਂ ਸੋਰੀ ਮਾਫੀ ਮੰਗ ਕੇ ਤੇ ਤੁਸੀਂ ਆਪਣੇ ਹੈ ਨਾ ਪ੍ਰਾਰਥਨਾ ਵਿੱਚ ਜ਼ਰੂਰ ਬੈਠਿਆ ਕਰੋ ਇੱਕ ਦੂਸਰੇ ਨੂੰ, ਕਿਉਂਕਿ ਜੇ ਇੱਕ ਜੀਵਨ ਸਾਥੀ ਉਹ ਹੁੰਦਾ ਵਾ ਜਿਹੜਾ ਹੈ ਨਾ ਗਲਤੀਆਂ ਮੰਨ ਕੇ ਅੱਗੇ ਤੁਰ ਪੈਂਦੇ, ਮਤਲਬ ਕਿ ਆਪਣੇ ਦਿਲ ਵਿੱਚ ਲੈ ਕੇ ਨਹੀਂ ਚੱਲਦਾ। ਜੇ ਉਹਨੂੰ ਬਾਰ-ਬਾਰ ਤੁਸੀਂ ਤੰਗ ਕਰ ਰਹੇ ਆ ਨਾ ਤੇ ਫਿਰ ਸਾਰੇ ਮਤਲਬ ਕਿ ਘਰ ਦੇ ਹਾਲਾਤ ਖਰਾਬ ਹੋ ਜਾਂਦੇ। ਜੇ ਘਰ ਦੇ ਵਿੱਚ ਔਰਤ ਜਾਂ ਕੋਈ ਮਰਦ ਆ, ਉਹ ਖੁਸ਼ ਹੀ ਨਹੀਂ ਹੈਗਾ, ਜਾਂ ਪਤੀ ਹੈ ਜਾਂ ਪਤਨੀ, ਤੇ ਬੱਚੇ ਵੀ ਤਿੱਤਰ ਮਿੱਤਰ ਹੋ ਜਾਂਦੇ ਆ। ਜ਼ਿਆਦਾ ਤੋਂ ਜ਼ਿਆਦਾ ਆਪਸ ਦੇ ਵਿੱਚ ਪ੍ਰੇਮ ਪਿਆਰ ਦੇ ਨਾਲ ਰਿਹਾ ਕਰੋ, ਤੁਹਾਡਾ ਰਿਸ਼ਤਾ ਤਾਂ ਜੋ ਕਿ ਮਜ਼ਬੂਤ ਹੋਵੇ।
ਇੱਕ ਮਨ ਹੋ ਕੇ ਪ੍ਰਾਰਥਨਾ ਜ਼ਰੂਰ ਕਰਿਆ ਕਰੋ, ਤਾਂ ਜੋ ਕਿ ਤੁਹਾਡੇ ਜਿਹੜੇ ਕੰਮ ਰੁਕੇ ਹੋਏ ਆ, ਤਾਂ ਕਿਉਂਕਿ ਉਹ ਰੁਕਦੇ ਹੀ, ਬਾਈਬਲ ਵੀ ਦਾ ਵਚਨ ਵੀ ਦੱਸਦਾ ਕਿ ਪ੍ਰਾਰਥਨਾ ਜੇ ਤੁਹਾਡੀ ਹੈ ਨਾ ਰੁਕਦੀ ਹੈ, ਤੁਹਾਡੇ ਦੋਨਾਂ ਜੀਆਂ ਦੀ ਵੀ ਰੁਕਦੀ ਆ, ਵੀ ਤੁਸੀਂ ਆਪਸ 'ਚ ਬੈਠ ਕੇ ਪ੍ਰਾਰਥਨਾ ਨਹੀਂ ਕਰਦੇ ਤਾਂ ਵੀ ਤੁਹਾਡੇ ਕੰਮ ਰੁਕ ਜਾਂਦੇ ਆ। ਇੱਕ ਪਤੀ ਪਤਨੀ ਨੂੰ ਇੱਕ ਮਨ ਹੋ ਕੇ, ਬੱਚਿਆਂ ਨੂੰ ਇੱਕ ਮਨ ਹੋ ਕੇ ਪ੍ਰਾਰਥਨਾ ਕਰਨੀ ਚਾਹੀਦੀ ਹੈ। ਤੁਹਾਡੇ ਬੱਚਿਆਂ ਵਾਸਤੇ ਆ, ਜ਼ਰੂਰ ਹਰ ਰੋਜ਼ ਮੰਗਿਆ ਕਰੋ। ਆਪਣੇ ਪੂਰੇ ਪਰਿਵਾਰ ਨੂੰ ਯਿਸੂ ਦੇ ਲਹੂ ਵਿੱਚ ਜ਼ਰੂਰ ਕਵਰ ਕਰਿਆ ਕਰੋ। ਅਤੇ ਮੇਰੇ ਚੈਨਲ 'ਤੇ ਨਵੇਂ ਹੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦੇਣਾ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਮੇਰੇ ਚੈਨਲ ਨੂੰ। ਮੇਰੇ ਵੱਲੋਂ ਸਾਰਿਆਂ ਨੂੰ।